ਦੇਖੋ ਕਿਸ ਤਰ੍ਹਾਂ ਵਿਆਹ ਦੀਆਂ ਖੁਸ਼ੀਆਂ ਮਾਤਮ ਵਿੱਚ ਬਦਲੀਆਂ ਦੱਸ ਦਈਏ ਕਿ ਜਲਾ ਸ਼ਹੀਦ ਭਗਤ ਸਿੰਘ ਨਗਰ ਦੇ ਮੁਕੰਦਪੁਰ ਰੋਡ ਪੰਗਾ ਵਿਖੇ ਸਥਿਤ ਬਜਾਜ ਪੈਲਸ ਵਿਖੇ ਜਿੱਥੇ ਜੈਮਾਲਾ ਸਮੇਂ ਵਿਆਹ ਵਾਲੇ ਲਾੜੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਇਸ ਪੂਰੇ ਮਾਮਲੇ ਸੰਬੰਧੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜਿਸ ਵਿੱਚ ਤੁਸੀਂ ਸਪਸ਼ਟ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਿਆਹ ਸਮਾਗਮ ਦੀਆਂ ਖੁਸ਼ੀਆਂ ਕਿਸ ਤਰ੍ਹਾਂ ਮਾਤਮ ਵਿੱਚ ਛਾ ਗਈਆਂ ਪਰਿਵਾਰਕ ਮੈਂਬਰਾਂ ਮੁਤਾਬਿਕ ਵਿਪਨ ਸੱਲਨ ਦੀ ਉਮਰ 38 ਸਾਲ ਦੀ ਸੀ ਤੇ ਉਹਨਾਂ ਦੇ ਪਿਤਾ ਮੋਹਨ ਲਾਲ ਬੈਂਕ ਵਿੱਚੋਂ ਰਿਟਾਇਰ ਹੋਏ ਸਨ ਉਹਨਾਂ ਦੱਸਿਆ ਕਿ ਵਿਪਨ ਸੱਲਨ ਦੀ ਮੌਤ ਤੋਂ ਬਾਅਦ ਮਾਤਾ ਦੀ ਵੀ ਹਾਲਤ ਵਿਗੜ ਗਈ ਜਿਸ ਕਾਰਨ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਪੂਰਾ ਮਾਮਲਾ ਦਿਖਾਉਂਦੇ ਹਾਂ ਇਸ ਪੂਰੀ ਖਬਰ ਦੇ ਅੰਦਰ ਬਿਊਰੋ ਰਿਪੋਰਟ ਆਇਨਾ ਟੀਵੀ ਸਰਬ ਬੇਟਾਈ ਸੀ ਵਿਪਨ ਸੱਲਨ ਸਾਡੇ ਪੁਰਾਣੇ ਸਾਥੀ ਮੋਹਨ ਲਾਲ ਜਿੜੜੇ ਮੋਹਲਾਦੇਵ ਸਿੰਧੂ ਜਿਹੜੇ ਪੰਜਾਬ ਰੈਲਵੇ ਤੋਂ ਰਿਟਾਇਰ ਹੋਏ ਐ ਉਹਨਾਂ ਦਾ ਬੇਟਾ ਸੀ ਔਰ ਹੁਣੇ ਥੋੜੇ ਦੇਰ ਪਹਿਲੇ ਮੈਰਿਜ ਕਰਵਾਉਣ ਲਈ ਯੂਐਸ ਤੋਂ ਸਪੈਸ਼ਲ ਆਇਆ ਔਰ ਕੱਲ ਮੈਰੀ ਸੀ ਅਸੀਂ ਸਾਰੇ ਉੱਥੇ ਇਕੱਠੇ ਹੋ ਗਏ ਸੀ ਔਰ ਅਚਾਨਕ ਉਹਨੂੰ ਕਬਰਾਟ ਹੋਈ ਜੈਮਲ ਉਹ ਬਿਲਕੁਲ ਬਾਦੋਂ ਡਿੱਗ ਗਿਆ ਸੋਫੇ ਤੇ ਜਿਹੜੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਰਾਈ ਹਸਪੀਟਲ ਲੈ ਜਾਣ ਲਈ ਮਗਰ ਰਸਤੇ ਦੀ ਇੱਕ ਕਲੈਕਟ ਕਰ ਗਏ ਫਿਰ ਲੜਕੇ ਦਾ ਨਾਮ ਸੀ ਜੀ ਵਿਪਨ ਚਲਨ ਪਿਆਰ ਨਾਲ ਉਹਨੂੰ ਵਿੱਕੀ ਕਰਦੇ ਸਾਰੇ ਬਹੁਤ ਬੜੀ ਅਸਰ ਵਾਲੀ ਚੁਣਾਵਾਂ ਸਾਰੇ ਦੇ ਉਹ ਪਿਆਰ ਦੇ ਗੱਦਸਿਸ ਉਹ ਘਟ ਵਿਚਾਪਰ ਮਾਤਾ ਨੂੰ ਪਤਾ ਨਹੀਂ ਕਿ ਮੈਂ ਡਿਊਟ ਸੀ ਜਿਹੜਾ ਇੱਕਦਮ ਉਹਦਾ بڑا ਵੱਡਾ ਆਸਾ ਬਰਤੇ ਕੇ ਸਾਰੇ ਸ਼ਹਿਰਬਾਸੀ ਸਾਰੇ ਨਿਸ ਸਾਰੇ ਸਾਥੀ ਕੋੜੇ ਸਦਮੇ ਤੇ ਹੈਗੇ ਆ ਪਰ ਇਹ ਵੀ ਦਹੀ ਅਰਦਾਸ ਹੈ ਪਰਮਾਤਮਾ ਪ੍ਰਮਾਤਮਾ ਜੀ ਕਿ ਉਹ ਸਾਰਿਆਂ ਨੂੰ ਇਹ ਇੰਨਾ ਬੜਾ ਪਾਣਾ ਵਰਤਨ ਦੀ ਬਰ ਸਹਿਣ ਕਰਨ ਦੀ ਸ਼ਕਤੀ ਦੇਵੇ ਕਿਥੇ ਪਾਣਾ ਵਰਤੇ ਜੀ ਇਹ ਵੀ ਰਾਜਪਾਲਸ ਜੀ ਪੰਜਾਬ ਪਾਲਸ ਸੁਖਨਪੁਰ ਰੋਡ ਬੰਦ ਲਾ ਅੱਛਾ ਇਹ ਲੜਕੀ ਜਿਹੜੇ ਲੜਕੀ ਕੰਨਾ ਨੇ ਪਿੰਡ ਦੇ ਸੀ ਜੀ ਇਹ ਹਨ ਅੱਛਾ ਸਵੇਰੇ ਮੰਗਲ ਸਵੇਰੇ ਹੋਇਆ ਅੱਛਾ ਰਾਜਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਦੇ ਬਾਅਦ ਪੈਲਸ ਚ ਆ ਗਿਆ ਸਾਰੇ ਕਿੰਨੇ ਕਵਜੇ ਦੀ ਇਹ ਜੀ ਇਹ 3:30 ਵਜੇ ਦਾ ਵਾਕਿਆ ਜੀ ਸਾਡੇ ਹਾਂਜੀ ਲੜਕੀ ਦੀ ਇਹ ਲੜਕੀ ਦੇ ਲਗਭਗ 30 ਸਾਲ ਦੇ ਕਿਰੀ ਸੀ ਹਾਂਜੀ ਕਿੰਨਾ ਟਾਈਮ ਪਹਿਲਾਂ ਵਿਦੇਸ਼ ਤੋਂ ਆਏ ਮੇਰੇ 2 ਮਹੀਨੇ ਪਹਿਲੇ ਆਏ ਜੀ ਵਿਦੇਸ਼ ਸ਼ਾਦੀ ਕਰਵਾਉਣ ਲਈ ਆਏ ਸੀ ਸ਼ਾਦੀ ਕਰਵਾਉਣ ਲਈ ਹਾਂ ਸਬਸਕ੍ਰਾਈਬ ਨਾਓ And press the bell icon. Never miss an update.